ਆਕਾਸ਼ਦੀਪ ਸਾਡਾ ਫੌਜੀ ਪੁੱਤ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਐਮਐਸਪੀ ਗਰੰਟੀ ਕਾਨੂੰਨ ਦਿੱਤਾ ਜਾਵੇ, ਜਿਹੜੀ ਲੈਂਡ ਪੂਲਿੰਗ ਨੀਤੀ ਹੈ ਉਹਨੂੰ ਵਾਪਸ ਲਿਆ ਜਾਵੇ। ਤਾਂ ਕਿ ਇਹਨਾਂ ਨੇ ਇੱਕ ਕੱਲ ਵੀ ਇੱਕ ਨਿੱਕੀ ਜਿਹੀ ਮੀਟਿੰਗ ਕਰਕੇ ਉਹਦੇ ਵਿੱਚ ਕਹਿੰਦੇ ਜੀ ਇਹ ਵਾਪਸ ਲੈ ਲਿਆ, ਵਾਪਸ ਲੈ ਲਿਆ। ਪਹਿਲਾਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਸੀਗਾ। ਦੋਸਤੋ, ਜਿੰਨਾ ਚਿਰ ਇਹ ਵਿਧਾਨ ਸਭਾ ਦੇ ਵਿੱਚ ਇਜਲਾਸ ਬਿਠਾ ਕੇ ਉਹਨੂੰ ਰੱਦ ਨਹੀਂ ਕਰਦੇ, ਓਨਾ ਚਿਰ ਨਹੀਂ ਰੱਦ ਹੋਣਾ। ਇਹਨੂੰ ਮੁੱਢੋਂ ਸੁੱਢੋਂ ਰੱਦ ਕੀਤਾ ਜਾਵੇ, ਨਾ ਕਿ ਇਹ ਕੀਤਾ ਜਾਵੇ ਜਿਹੜਾ ਇਹਨਾਂ ਨੇ ਕੱਲ ਇਹਨੂੰ ਚਾਰ ਜੂਨ ਨੂੰ ਬਣਾ ਤਿਆ ਤੇ ਮੁੜ ਕੇ ਇੱਕ ਪ੍ਰੈਸ ਨੋਟ ਦੇ ਕੇ ਬੰਦ ਕਰਤਾ। ਜਿਵੇਂ ਪਹਿਲਾਂ ਸੈਂਟਰ ਸਰਕਾਰ ਨੇ ਸਾਡੇ ਨਾਲ ਕੀਤੀ ਸੀ, ਕਹਿੰਦੇ ਵੀ ਅਸੀਂ ਸਾਡੇ 'ਚ ਗਲਤੀ ਰਹਿ ਗਈ, ਅਸੀਂ ਇਹਨਾਂ ਕਿਸਾਨਾਂ ਨੂੰ ਸਮਝਾ ਨਹੀਂ ਸਕੇ। ਉਹ ਤਿੰਨੇ ਕਾਨੂੰਨ ਸਟੈਂਡ ਕਰਦੇ ਆ, ਮਾਫੀ ਮੰਗ ਲਈ, ਪਰ ਉਹ ਹਜੇ ਵੀ ਸਟੈਂਡ ਕਰਦੇ ਆ। ਉਦੋਂ ਖਤਰਨਾਕ ਤਰੀਕੇ ਨਾਲ ਉਹਨਾਂ ਦੇ ਵਿੱਚ ਹੋਰ ਅਮੈਂਡਮੈਂਟਸ ਕਰਕੇ ਉਹ ਸਾਡੇ ਤੇ ਫਿਰ ਲਾਗੂ ਕਰਨਾ ਚਾਹੁੰਦੇ ਆ। ਇਸੇ ਤਰ੍ਹਾਂ ਲੈਂਡ ਪੂਲਿੰਗ ਨੀਤੀ ਜਿੰਨਾ ਚਿਰ ਇਹਨੂੰ ਮੁੱਢੋਂ ਸੁੱਢੋਂ ਰੱਦ ਨਹੀਂ ਕਰਦੇ, ਤੁਹਾਡੇ ਬੱਚਿਆਂ ਦੀਆਂ ਜ਼ਮੀਨਾਂ, ਤੁਹਾਡੇ ਪੋਤਰਿਆਂ ਦੀਆਂ ਜ਼ਮੀਨਾਂ ਨਹੀਂ ਬਚ ਸਕਦੀਆਂ, ਸਾਡੀਆਂ ਧੀਆਂ ਦੀਆਂ ਜ਼ਮੀਨਾਂ ਨਹੀਂ ਬਚ ਸਕਦੀਆਂ। ਦੋਸਤੋ, ਜਿੰਨਾ ਰੁਜ਼ਗਾਰ ਖੇਤੀਬਾੜੀ ਦਿੰਦੀ ਹੈ, ਹੋਰ ਕੋਈ ਕਾਰਪੋਰੇਟ ਘਰਾਣਾ ਨਹੀਂ ਦੇ ਸਕਦਾ। ਜਿਹਦੇ ਕੋਲੇ ਦਸ ਕਿੱਲੇ ਜ਼ਮੀਨ ਹੈ ਔਰ ਪੰਜ ਜੀ ਹੈ, ਸਾਰਾ ਟੱਬਰ ਆਪ ਖਾਂਦਾ ਹੈ, ਘੱਟੋ ਘੱਟ ਪੰਜ ਜਣੇ ਉਹਦੇ ਖੇਤ ਦੇ ਵਿੱਚ ਹੋਰ ਲੇਬਰ ਕਰਦੇ ਆ, ਜਿਹੜੇ ਜਿੰਨਾ ਇਹ ਪੈਸੇ ਦਿੰਦੇ ਆ ਉਸ ਤੋਂ ਸਵਾਏ ਪੈਸੇ ਉਹ ਫਿਰ ਵੀ ਉੱਥੇ ਕਮਾ ਲੈਂਦੇ ਆ। ਦੋ ਟਾਈਮ ਦੀ ਰੋਟੀ ਵੀ ਮਿਲ ਜਾਂਦੀ ਹੈ, ਚਾਰ ਸੌ ਰੁਪਈਆ ਵੀ ਮਿਲ ਜਾਂਦਾ ਹੈ। ਇਹ ਇਹ ਸਾਰਾ ਕੁਝ ਖੋਹ ਕੇ ਕਾਰਪੋਰੇਟ।